ਹਾਂਜੀ ਹਾਂਜੀ, ਜਿਨ੍ਹਾਂ ਨੂੰ ਸਮਝ ਨਹੀਂ ਆਈ ਨਾ ਆਹ ਵੀਡੀਓ ਬਾਰੇ ਜਿਹੜੀ ਮੈਂ ਪਾਈ ਆ, ਇਹ ਪਤਾ ਨਹੀਂ ਕੌਣ ਆ, ਕੀ ਕਰੀ ਜਾਂਦਾ, ਕੀ ਕਹਿ ਰਿਹਾ। ਇਹ ਇੰਟਰਵਿਊ ਦੇਣ ਗਿਆ ਸੀਗਾ ਤੇ ਇਹ ਕਹਿ ਰਿਹਾ, ਜਿਨ੍ਹਾਂ ਨੂੰ ਨਹੀਂ ਸਮਝ ਆਈ ਨਾ, ਇਹ ਕਹਿ ਰਿਹਾ ਕਿ ਹਾਲੀਵੁੱਡ ਨੂੰ ਜਾਣ ਨੂੰ ਪਹਿਲਾ ਆਰਟਿਸਟ ਹੋਊਗਾ ਕਰਨ, ਹਨਾ। ਮੈਨੂੰ ਕੋਈ ਕਰਨ ਵਾਲੀ ਗੱਲ ਨਹੀਂ, ਇਹ ਕਰਨ ਦੇ ਖਿਲਾਫ ਨਹੀਂ, ਇਹ ਜਿਹਦੇ ਮਰਜ਼ੀ ਵੀ ਨਾਂ ਲੈ ਸਕਦਾ ਸੀਗਾ, ਪਰ ਕੁਦਰਤੀ ਇਹਨੇ ਕਰਨ ਦਾ ਨਾਂ ਲਿਆ। ਮੈਂ ਨਾ ਕਿ you know ਕਰਨ ਕੰਮ ਖਿੱਚੇ, ਜੋ ਮਰਜ਼ੀ ਕਰੋ ਬ੍ਰੋ, ਸਾਡਾ ਭਰਾ ਹੈ ਨਹੀਂ, ਹਨਾ। ਤੁਸੀਂ ਆਪਦਾ ਕੰਮ ਕਰੀ ਚੱਲੋ, ਹਾਲੀਵੁੱਡ ਜਾਓ, ਜਿੱਥੇ ਜਾਣਾ ਜਾਓ ਬ੍ਰੋ, ਘੈਂਟ ਕੰਮ ਕਰੋ, ਪੰਜਾਬੀ ਕਲਾ ਨੂੰ ਅੱਗੇ ਲੈ ਕੇ ਜਾਓ, ਹਨਾ। ਪਰ ਬ੍ਰੋ, ਜਿਹੜੇ ਆਹ ਇੰਟਰਵਿਊ ਦੇ ਰਹੇ ਆ ਨਾ ਬ੍ਰੋ, ਇਹਨਾਂ ਨੂੰ ਥੋੜੀ Knowledge ਬਗੈਰ ਇੱਥੇ ਆ ਕੇ ਬੋਲਣਾ ਨਹੀਂ ਚਾਹੀਦਾ। ਜਿਹੜਾ ਕੰਮ ਸਾਡੇ ਭਰਾ ਨੇ 5-6 ਸਾਲ ਪਹਿਲਾਂ ਕੀਤਾ ਨਾ, ਲੋਕੀ ਹੁਣ ਕਰ ਰਹੇ ਨੇ ਤੇ ਹੋਪਫੁਲੀ ਵੱਡੇ ਲੈਵਲ ਤੇ ਕਰਨ। ਹਾਂਜੀ, ਤੇ ਮੈਂ ਕੀ ਕਹਿ ਰਿਹਾ ਸੀ ਕਿ ਵੱਡੇ ਲੈਵਲ ਤੇ ਕਰਨ, ਪਰ ਬ੍ਰੋ, ਜਿਹੜਾ ਅਸੀਂ 5-6 ਸਾਲ ਪਹਿਲਾਂ ਕੰਮ ਕੀਤਾ ਨਾ ਬ੍ਰੋ, ਜਿੱਥੇ ਸਾਡੇ ਭਰਾ ਨੇ ਬਥੇਰਿਆਂ ਨੂੰ ਨਾਂਹ ਵੀ ਕੀਤੀ ਆ ਕੋਲੈਬ ਲਈ, ਹਨਾ, ਤੁਸੀਂ ਉਹ ਚੀਜ਼ ਨਾ ਭੁੱਲੋ। ਇਹ ਚੰਗੀ ਗੱਲ ਨਹੀਂ ਕਿ ਆਪਣੇ ਭਰਾ ਨੇ ਇੰਨਾ ਸਟੈਂਡਰਡ ਸੈੱਟ ਕੀਤਾ ਤੇ ਇੱਥੇ ਜਾ ਕੇ ਕੋਈ ਵੀ ਜਣਾ ਖਣਾ ਇੰਟਰਵਿਊ ਦੇ ਕੇ ਕੁਛ ਵੀ ਬੋਲ ਜਾਵੇ ਤੇ ਆਪਾਂ ਇੱਥੇ ਚੁੱਪ ਹੀ ਬੈਠੇ ਨਾ। ਇਹ ਨਹੀਂ ਹੋਣ ਦੇਣਾ ਹੁਣ ਬ੍ਰੋ। ਜਿਹੜੇ ਆਰਟਿਸਟ ਆ ਇਦਾਂ ਬੋਲਦੇ ਆ ਬ੍ਰੋ, ਜੇ ਤੁਸੀਂ ਆਹ ਪੰਜਾਬੀ ਮਿਊਜ਼ਿਕ ਬਾਰੇ ਗੱਲ ਕਰਨੀ ਹੈ ਨਾ, ਤੁਸੀਂ ਜਾ ਕੇ ਸਟੱਡੀ ਕਰੋ, ਪਤਾ ਕਰੋ ਇੱਥੇ ਤੱਕ ਕਿਵੇਂ ਆਏ ਆ, ਕਿਹਨੇ ਕਿਹਨੇ ਦਰਵਾਜ਼ੇ ਖੋਲ੍ਹੇ ਜਿਹੜੇ ਬੰਦ ਸੀਗੇ ਲੇਬਲਾਂ ਬਗੈਰ, ਠੀਕ ਆ। ਕੋਈ ਲੇਬਲ ਨਹੀਂ ਸੀ ਵੀਰੇ, ਅਸੀਂ ਬੈਠੇ ਸੀਗੇ, ਬੀਟਾਂ ਇਧਰੋਂ ਵੈਸਟਰਨ ਹੀ ਚੱਲਦੀਆਂ ਸੀਗੀਆਂ, ਬਥੇਰਾ ਕੰਮ ਅਸੀਂ ਕੀਤਾ। ਤੇ ਤੁਸੀਂ ਭੁੱਲ ਜਾਓ, ਪਰ ਮੈਂ ਵੀ ਬੈਠਾ ਤੁਹਾਨੂੰ ਯਾਦ ਕਰਾਉਣ ਨੂੰ, ਠੀਕ ਆ। ਬਾਕੀ ਬ੍ਰੋ, ਤੁਸੀਂ ਸਾਰੇ ਕੰਮ ਖਿੱਚੋ, ਸਾਨੂੰ ਕਿਸੇ ਨਾਲ ਕੋਈ ਹੇਟ ਨਹੀਂ, ਨਾ ਕੋਈ ਪਿਆਰ ਆ, ਪਰ ਕੰਮ ਖਿੱਚੋ, ਕੰਮ ਨਾਲ ਕੰਮ, ਜਵਾਬ ਨਾਲ ਜਵਾਬ ਦਿਓ, ਕੋਈ ਚੱਕਰ ਨਹੀਂ, ਪਰ ਬ੍ਰੋ ਇਦਾਂ ਨਹੀਂ ਹੋਣ ਦੇਣਾ। ਹਾਂਜੀ ਹਾਂਜੀ, ਜਿਨ੍ਹਾਂ ਨੂੰ ਸਮਝ ਨਹੀਂ ਆਈ ਨਾ ਆਹ ਵੀਡੀਓ ਬਾਰੇ ਜਿਹੜੀ ਮੈਂ ਪਾਈ ਆ, ਇਹ ਪਤਾ ਨਹੀਂ ਕੌਣ ਆ, ਕੀ ਕਰੀ ਜਾਂਦਾ, ਕੀ ਕਹਿ ਰਿਹਾ। ਇਹ ਇੰਟਰਵਿਊ ਦੇਣ ਗਿਆ ਸੀਗਾ ਤੇ ਇਹ ਕਹਿ ਰਿਹਾ, ਜਿਨ੍ਹਾਂ ਨੂੰ ਨਹੀਂ ਸਮਝ ਆਈ ਨਾ, ਇਹ ਕਹਿ ਰਿਹਾ ਕਿ ਹਾਲੀਵੁੱਡ ਨੂੰ ਜਾਣ ਨੂੰ ਪਹਿਲਾ ਆਰਟਿਸਟ ਹੋਊਗਾ ਕਰਨ, ਹਨਾ। ਮੈਨੂੰ ਕੋਈ ਕਰਨ ਵਾਲੀ ਗੱਲ ਨਹੀਂ, ਇਹ ਕਰਨ ਦੇ ਖਿਲਾਫ ਨਹੀਂ, ਇਹ ਜਿਹਦੇ ਮਰਜ਼ੀ ਵੀ ਨਾਂ ਲੈ ਸਕਦਾ ਸੀਗਾ, ਪਰ ਕੁਦਰਤੀ ਇਹਨੇ ਕਰਨ ਦਾ ਨਾਂ ਲਿਆ। ਮੈਂ ਨਾ ਕਿ you know ਕਰਨ ਕੰਮ ਖਿੱਚੇ, ਜੋ ਮਰਜ਼ੀ ਕਰੋ ਬ੍ਰੋ, ਸਾਡਾ ਭਰਾ ਹੈ ਨਹੀਂ, ਹਨਾ। ਤੁਸੀਂ ਆਪਦਾ ਕੰਮ ਕਰੀ ਚੱਲੋ, ਹਾਲੀਵੁੱਡ ਜਾਓ, ਜਿੱਥੇ ਜਾਣਾ ਜਾਓ ਬ੍ਰੋ, ਘੈਂਟ ਕੰਮ ਕਰੋ, ਪੰਜਾਬੀ ਕਲਾ ਨੂੰ ਅੱਗੇ ਲੈ ਕੇ ਜਾਓ, ਹਨਾ। ਪਰ ਬ੍ਰੋ, ਜਿਹੜੇ ਆਹ ਇੰਟਰਵਿਊ ਦੇ ਰਹੇ ਆ ਨਾ ਬ੍ਰੋ, ਇਹਨਾਂ ਨੂੰ ਥੋੜੀ Knowledge ਬਗੈਰ ਇੱਥੇ ਆ ਕੇ ਬੋਲਣਾ ਨਹੀਂ ਚਾਹੀਦਾ।
ਹਾਂ, ਜਿਹੜਾ ਕੰਮ ਸਾਡੇ ਭਰਾ ਨੇ 5-6 ਸਾਲ ਪਹਿਲਾਂ ਕੀਤਾ ਨਾ, ਲੋਕੀ ਹੁਣ ਕਰ ਰਹੇ ਨੇ ਤੇ ਹੋਪਫੁਲੀ ਵੱਡੇ ਲੈਵਲ ਤੇ ਕਰਨ। ਹਾਂਜੀ, ਤੇ ਮੈਂ ਕੀ ਕਹਿ ਰਿਹਾ ਸੀ ਕਿ ਵੱਡੇ ਲੈਵਲ ਤੇ ਕਰਨ, ਪਰ ਬ੍ਰੋ ਜਿਹੜਾ ਅਸੀਂ 5-6 ਸਾਲ ਪਹਿਲਾਂ ਕੰਮ ਕੀਤਾ ਨਾ ਬ੍ਰੋ, ਜਿੱਥੇ ਸਾਡੇ ਭਰਾ ਨੇ ਬਥੇਰਿਆਂ ਨੂੰ ਨਾਂਹ ਵੀ ਕੀਤੀ ਆ ਕੋਲੈਬ ਲਈ, ਹਨਾ, ਤੁਸੀਂ ਉਹ ਚੀਜ਼ ਨਾ ਭੁੱਲੋ। ਇਹ ਚੰਗੀ ਗੱਲ ਨਹੀਂ ਕਿ ਆਪਣੇ ਭਰਾ ਨੇ ਇੰਨਾ ਸਟੈਂਡਰਡ ਸੈੱਟ ਕੀਤਾ ਤੇ ਇੱਥੇ ਜਾ ਕੇ ਕੋਈ ਵੀ ਜਣਾ ਖਣਾ ਇੰਟਰਵਿਊ ਦੇ ਕੇ ਕੁਛ ਵੀ ਬੋਲ ਜਾਵੇ ਤੇ ਆਪਾਂ ਇੱਥੇ ਚੁੱਪ ਹੀ ਬੈਠੇ ਨਾ। ਇਹ ਨਹੀਂ ਹੋਣ ਦੇਣਾ ਹੁਣ ਬ੍ਰੋ। ਜਿਹੜੇ ਆਰਟਿਸਟ ਆ ਇਦਾਂ ਬੋਲਦੇ ਆ ਬ੍ਰੋ, ਜੇ ਤੁਸੀਂ ਆਹ ਪੰਜਾਬੀ ਮਿਊਜ਼ਿਕ ਬਾਰੇ ਗੱਲ ਕਰਨੀ ਹੈ ਨਾ, ਤੁਸੀਂ ਜਾ ਕੇ ਸਟੱਡੀ ਕਰੋ, ਪਤਾ ਕਰੋ ਇੱਥੇ ਤੱਕ ਕਿਵੇਂ ਆਏ ਆ, ਕਿਹਨੇ ਕਿਹਨੇ ਦਰਵਾਜ਼ੇ ਖੋਲ੍ਹੇ ਜਿਹੜੇ ਬੰਦ ਸੀਗੇ ਲੇਬਲਾਂ ਬਗੈਰ, ਠੀਕ ਆ? ਕੋਈ ਲੇਬਲ ਨਹੀਂ ਸੀ ਵੀਰੇ, ਅਸੀਂ ਬੈਠੇ ਸੀਗੇ, ਬੀਟਾਂ ਇਧਰੋਂ ਵੈਸਟਰਨ ਹੀ ਚੱਲਦੀਆਂ ਸੀਗੀਆਂ, ਬਥੇਰਾ ਕੰਮ ਅਸੀਂ ਕੀਤਾ। ਤੇ ਤੁਸੀਂ ਭੁੱਲ ਜਾਓ, ਪਰ ਮੈਂ ਵੀ ਬੈਠਾ ਤੁਹਾਨੂੰ ਯਾਦ ਕਰਾਉਣ ਨੂੰ, ਠੀਕ ਆ? ਬਾਕੀ ਬ੍ਰੋ ਤੁਸੀਂ ਸਾਰੇ ਕੰਮ ਖਿੱਚੋ, ਸਾਨੂੰ ਕਿਸੇ ਨਾਲ ਕੋਈ ਹੇਟ ਨਹੀਂ, ਨਾ ਕੋਈ ਪਿਆਰ ਆ, ਪਰ ਕੰਮ ਖਿੱਚੋ, ਕੰਮ ਨਾਲ ਕੰਮ, ਜਵਾਬ ਨਾਲ ਜਵਾਬ ਦਿਓ, ਕੋਈ ਚੱਕਰ ਨਹੀਂ, ਪਰ ਬ੍ਰੋ ਇਦਾਂ ਨਹੀਂ ਹੋਣ ਦੇਣਾ।